ਅੱਜ ਮੁੱਖ ਮੰਤਰੀ ਤੇ ਘਰ ਤੋਂ ਪਿੱਛੇ ਹਟ ਗਏ, ਅੱਜ ਕੰਪੇਨ ਸੰਦੀਪ ਪਾਠਕ ਤੱਕ ਆ ਗਈ। ਇੱਥੋਂ ਇਹ ਅੰਦਾਜ਼ਾ ਕਲੀਅਰ ਹੋ ਗਿਆ ਵੀ ਜਿਹੜੀ ਆਮ ਆਦਮੀ ਪਾਰਟੀ ਉਹ ਮੈਦਾਨ ਚੋਂ ਪਿੱਛੇ ਹਟ ਗਈ। ਅੱਜ ਵੀ ਮੈਂ ਕਹਿਣਾ, ਜਿੰਨਾ ਫਾਇਦਾ ਲੈਣਾ ਇਸ ਵੇਲੇ Jalandhar ਵਾਲਿਆਂ ਕੋਲ ਮੌਕਾ ਏ, ਵੋਟ ਬੀਜੇਪੀ ਨੂੰ ਪਾ ਲੈਣ।
ਕੇਂਦਰੀ ਮੰਤਰੀ ਰਵਨੀਤ ਬਿੱਟੂ ਵੱਲੋਂ ਅੱਜ ਲੁਧਿਆਣਾ ਵਿੱਚ ਇੱਕ ਮੀਟਿੰਗ ਕੀਤੀ ਗਈ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਰੂਰਲ ਡਿਪਾਰਟਮੈਂਟ ਫੰਡ ਨੂੰ ਲੈ ਕੇ ਉਹਨਾਂ ਕਿਹਾ ਕਿ ਪਹਿਲਾਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਫੰਡ ਕਿੱਥੇ ਵਰਤਿਆ ਗਿਆ, ਉਸ ਤੋਂ ਬਾਅਦ ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਇਸ ਸੰਬੰਧੀ ਖੇਤੀਬਾੜੀ ਮੰਤਰੀ ਨਾਲ ਮੀਟਿੰਗ ਕਰਕੇ ਫੰਡ ਜਾਰੀ ਕਰਵਾਇਆ ਜਾਏ। Jalandhar ਜ਼ਿਮਨੀ ਚੋਣ ਬਾਰੇ ਪੁੱਛੇ ਸਵਾਲ ਤੇ ਰਵਨੀਤ ਬਿੱਟੂ ਨੇ ਕਿਹਾ ਕਿ ਕਾਂਗਰਸ ਹੁਣ ਨਾ ਹੀ ਤਿੰਨਾਂ ਦੇ ਵਿੱਚ ਤੇ ਨਾ ਹੀ 13 ਦੇ ਵਿੱਚ, ਉਹਨਾਂ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ। ਉੱਥੇ ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਵੀ ਪਹਿਲਾਂ ਹੀ ਆਪਣੇ ਹੱਥ ਖੜੇ ਕਰ ਚੁੱਕੀ ਹੈ। ਉਹਨਾਂ ਕਿਹਾ ਕਿ ਸ਼ੁਰੂ ਤੋਂ ਹੀ ਕਹਿੰਦੇ ਆ ਰਹੇ ਨੇ ਕਿ ਭਾਜਪਾ ਹੀ ਇੱਕ ਅਜਿਹੀ ਪਾਰਟੀ ਹੈ ਜੋ ਲਗਾਤਾਰ ਵਿਰੋਧ ਕਰ ਰਹੀ ਹੈ ਤੇ ਲੋਕਾਂ ਦੇ ਵਿਕਾਸ ਬਾਰੇ, ਪੰਜਾਬ ਦੇ ਵਿਕਾਸ ਬਾਰੇ ਸੋਚ ਰਹੀ ਹੈ। ਇਸ ਮੌਕੇ ਬਿੱਟੂ ਨੇ ਪੰਜਾਬ ਦੇ ਵਿੱਚ ਰੱਦ ਹੋਏ ਪ੍ਰੋਜੈਕਟਾਂ ਨੂੰ ਲੈ ਕੇ ਸੂਬਾ ਸਰਕਾਰ ਨੂੰ ਜ਼ਿੰਮੇਵਾਰ ਦੱਸਿਆ ਤੇ ਕਿਹਾ ਕਿ ਇਸ ਵਿੱਚ ਕਈ ਕਿਸਾਨ ਯੂਨੀਅਨ ਵੀ ਅੜਚਨ ਪਾ ਰਹੀ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਕੋਸ਼ਿਸ਼ ਰਹੇਗੀ ਕਿ ਜਿਹੜੇ ਕਿਸਾਨ ਜ਼ਮੀਨ ਦੇਣਾ ਚਾਹੁੰਦੇ ਨੇ ਤੇ ਪੰਜਾਬ ਦਾ ਵਿਕਾਸ ਚਾਹੁੰਦੇ ਨੇ, ਉਹਨਾਂ ਨਾਲ ਮੀਟਿੰਗ ਕਰਨ। ਉਹਨਾਂ ਕਿਹਾ ਕਿ ਉਹ ਕਿਤੇ ਨਾ ਕਿਤੇ ਸੂਬਾ ਸਰਕਾਰ ਦਾ ਫੇਲੀਅਰ ਹੈ। ਉੱਥੇ ਦੂਜੇ ਪਾਸੇ ਲਾਡੋਵਾਲ ਟੋਲ ਪਲਾਜ਼ਾ ਤੇ ਕਿਸਾਨਾਂ ਵੱਲੋਂ ਚੱਲ ਰਹੇ ਧਰਨੇ ਸੰਬੰਧੀ ਉਹਨਾਂ ਕਿਹਾ ਕਿ ਕਾਨੂੰਨ ਵਿਵਸਥਾ ਦਾ ਮੁੱਦਾ ਸੂਬਾ ਸਰਕਾਰ ਨੂੰ ਹੱਲ ਕਰਨ ਦੀ ਲੋੜ ਹੈ। ਉਹਨਾਂ ਕਿਹਾ ਕਿ ਭਗਵੰਤ ਮਾਨ ਵੱਡੀ ਵੱਡੀ ਗੱਲਾਂ ਕਰ ਰਹੇ ਸਨ ਕਿ ਪੰਜਾਬ ਦੇ ਟੋਲ ਟੈਕਸ ਬੰਦ ਕਰਾ ਦਿੱਤੇ ਜਾਣਗੇ। ਉਹਨਾਂ ਕਿਹਾ ਕਿ ਹੁਣ ਭਗਵੰਤ ਮਾਨ ਜਿੰਨੇ ਹੀ ਪੈਸੇ ਉਹ ਹਨ, ਉਹ ਸਾਰੇ ਟੋਲ ਟੈਕਸ ਤੇ ਅਦਾ ਕਰਕੇ ਉਸ ਨੂੰ ਬੰਦ ਕਰਵਾ ਦੇਣ।
ਜਿਮਨੀ ਚੋਣਾਂ ਨੂੰ ਕਿੱਦਾਂ ਦੇਖਦੇ ਹੋ ਜਿਹੜੀਆਂ Jalandhar ਦੇ ਵਿੱਚ?
ਬਿਲਕੁਲ, ਅੱਜ ਆਮ ਆਦਮੀ ਪਾਰਟੀ ਨੇ ਤੇ ਜਿਹੜਾ ਮੁੱਖ ਮੰਤਰੀ ਘਰ ਲੈ ਰਹੇ ਸੀ, ਅੱਜ ਮੁੱਖ ਮੰਤਰੀ ਤੇ ਘਰ ਤੋਂ ਪਿੱਛੇ ਹਟ ਗਏ। ਅੱਜ ਕੰਪੇਨ ਸੰਦੀਪ ਪਾਠਕ ਤੱਕ ਆ ਗਈ। ਇੱਥੋਂ ਇਹ ਅੰਦਾਜ਼ਾ ਕਲੀਅਰ ਹੋ ਗਿਆ ਵੀ ਜਿਹੜੀ ਆਮ ਆਦਮੀ ਪਾਰਟੀ ਉਹ ਮੈਦਾਨ ਚੋਂ ਪਿੱਛੇ ਹਟ ਗਈ ਤੇ ਜਿਹੜਾ ਉੱਥੇ ਅਸੀਂ ਕੁੱਲ 1500 ਵੋਟ ਪਿੱਛੇ ਸੀ। ਤੇ ਹੁਣ ਸਾਰੇ ਮੈਂ ਤਾਂ ਉੱਥੇ ਕਾਗਜ਼ ਭਰਨ ਜਿੱਦਣ ਗਏ ਆ ਨਾਲ ਸ਼ੀਤਲ ਰਾਗ ਦੇ, ਇੱਕ ਮਾਹੌਲ ਬਣਿਆ ਹੋਇਆ, ਕਿਉਂਕਿ ਕੇਂਦਰ 'ਚ ਸਰਕਾਰ ਬੀਜੇਪੀ ਦੀ ਆ, ਬੀਜੇਪੀ ਦੀ ਆ। ਮੈਂ ਜਿਵੇਂ ਕਹਿੰਦਾ ਸੀ, ਮੈਂ ਇੱਥੇ ਲੁਧਿਆਣੇ ਦੇ ਲੋਕਾਂ ਨੂੰ ਵੀ ਕਹਿੰਦਾ ਸੀ, ਅੱਜ ਵੀ ਮੈਂ ਕਹਿਣਾ, ਜਿੰਨਾ ਫਾਇਦਾ ਲੈਣਾ ਇਸ ਵੇਲੇ Jalandhar ਵਾਲਿਆਂ ਕੋਲ ਮੌਕਾ ਏ, ਵੋਟ ਬੀਜੇਪੀ ਨੂੰ ਪਾ ਲੈਣ ਤੇ ਮੁੜਕਲ ਕੇਂਦਰ ਤੋਂ ਜਿਵੇਂ ਸਮਾਰਟ ਸਿਟੀ ਸੀ, ਇਹ ਸਮਾਰਟ ਸਿਟੀ ਵਰਗੇ ਦੁਬਾਰਾ ਫੰਡ ਆ ਜਿਹੜੇ ਉਹ, ਕਿਉਂਕਿ ਬਹੁਤ ਸਲਮ ਏਰੀਆ, ਗਰੀਬ ਏਰੀਆ ਏ ਇਹ ਜਿੱਥੇ ਇਲੈਕਸ਼ਨ ਹੋ ਰਹੀ ਆ, ਜਿੰਨਾ ਫੰਡ ਸੈਂਟਰ ਤੋਂ, ਕਿਉਂਕਿ ਪੰਜਾਬ ਦੇ ਕੋਲ ਤਾਂ ਧੇਲਾ ਨਹੀਂਗਾ, ਉਹਨੂੰ ਵੋਟ ਪਾ ਕੇ ਕਰਨਾ ਕੀ ਆ? ਕਾਂਗਰਸ ਕਿਤੇ ਅੰਬਾਂ ਨਾ ਬੇਰਾਂ, ਤਿੰਨਾਂ 'ਚ ਨਾ 13 'ਚ, ਕਾਂਗਰਸ ਨੂੰ ਵੋਟ ਪਾ ਕੇ ਕੀ ਕਰਨਾ? ਇਸ ਕਰਕੇ ਜਿਹਦੇ ਦੇਸ਼ ਦੇ ਪ੍ਰਧਾਨ ਮੰਤਰੀ ਜਿਸ ਪਾਰਟੀ ਦੇ ਨੇ ਮੋਦੀ ਜੀ, ਉਹਨਾਂ ਨੂੰ ਵੋਟ ਪਾਉਣ ਤੇ ਸਪੈਸ਼ਲ ਪੈਕੇਜ ਆ ਜਿਹੜਾ ਉਹ Jalandhar ਲਈ ਲੈਣ।
ਸੁਸ਼ੀਲ ਰਿੰਕੂ ਜੀ ਵੱਲੋਂ ਪਰਚਿਆਂ ਦਾ ਖਦਸ਼ਾ ਜਤਾਇਆ ਜਾ ਰਿਹਾ ਸੀਗਾ, ਕਹਿੰਦੇ ਸ਼ੀਤਲ ਅੰਗੁਰਾਲ ਦੇ ਪਰਚੇ ਜਿਹੜੇ ਨੇ ਹੋਰ ਦਰਜ ਹੋ ਸਕਦੇ ਨੇ, ਕਹਿੰਦੇ ਪੰਜਾਬ ਸਰਕਾਰ।
ਤਾਂ ਫਿਰ ਕੀ ਫਰਕ ਪੈਂਦਾ?
ਚਲੋ ਇੱਕ ਮਿੰਟ, ਹਿੰਦੀ ਦੋ ਸਵਾਲ ਮੇਰੇ।
अब 10 लाख के बेनिफिट सिर्फ 5 लाख में। जी हां, जीजीआर क्लब और होटल मैरिटन आपके लिए लेके आए हैं गोल्ड मेंबरशिप ऑफर्स। बहुत ही एक्साइटिंग है, जिसमें कि 5 लाख की मेंबरशिप लेने पर आप सभी को मिलते हैं एक्साइटिंग ऑफर्स, जैसे कि 200 पर्सन के लिए veg non veg function at banquet hall, 35% discount on food, beverages and dinners। इसके साथ ही आपको मिलता है free usage of swimming pool for 3 years and 25 free spa services। इसके साथ ही आपको मिलते हैं 60 नाइट्स स्टे फ्री। और जब तक ये कार्ड आप इस्तेमाल नहीं करते हो, जीजीआर क्लब आपको देते हैं एक्साइटिंग ऑफर। 5 लाख की मेंबरशिप पर ये देते हैं 4000 रुपए की मंथली रेंटल इनकम साइट से। तो बहुत ही एक्साइटिंग ऑफर है। ये ऑफर आप होटल मैरिटन में भी यूटिलाइज कर सकते हो, जीजीआर क्लब में भी यूटिलाइज कर सकते हो और इसके साथ ही आपको होटल मैरिटन की बुकलेट आपको एक्साइटिंग ऑफर्स के साथ मिलेगी। एंड बहुत जल्दी जीजीआर क्लब बनकर तैयार होने वाला है और आपके सामने आने वाला है एक यूनिक एक्सपीरियंस। तो देर ना कीजिएगा, जल्दी बुक कीजिएगा अपनी मेंबरशिप।